ਮੈਂ doctor B S Bajwa, president I M A Gurdaspur, member Punjab medical council, ਔਰ ਮੇਰੇ ਦੇ ਨਾਲ ਸਾਡੇ secretary I M A doctor K S Babbar ji, president private doctor welfare association doctor H S Daler ji, secretary doctor Chetan Nanda ji, doctor Harir Dhillon ji, ਸਾਡੇ ਪ੍ਰਾਈਵੇਟ ਡਾਕਟਰ ਐਸੋਸੀਏਸ਼ਨ ਦੇ ਮੋਢੀ ਡਾਕਟਰ ਸਤਿੰਦਰ ਮਹਾਜਨ ਜੀ ਔਰ ਸਾਡੇ ਸਮੂਹ ਹੋਰ ਆਈਐਮਏ ਦੇ ਮੈਂਬਰਾਂ ਸਾਹਿਬ। ਅੱਜ ਤੁਸੀਂ ਜਿਵੇਂ ਜਾਣਦੇ ਹੀ ਹੋ ਕਿ ਪਿਛਲੇ ਕਾਫੀ ਅਰਸੇ ਤੋਂ ਲਗਾਤਾਰ ਬਾਰਿਸ਼ ਹੋਣ ਕਰਕੇ ਪੰਜਾਬ ਦੇ ਵਿੱਚ ਬਾਰਾਂ ਸੌ ਪੰਜਾਹ ਤੋਂ ਵੱਧ ਜਿਹੜੇ ਪਿੰਡ ਨੇ, ਉਹ ਬਾੜ ਦੀ ਜਿਹੜੀ ਹੈਗੀ ਆ ਮਾਰ ਹੇਠ ਆਏ ਨੇ ਔਰ ਲਗਭਗ ਪੌਣੇ ਚਾਰ ਲੱਖ ਏਕੜ ਜ਼ਮੀਨ ਜਿਹੜੀ ਫਸਲ ਵਾਲੀ ਸੀ, ਉਹ ਪਾਣੀ ਵਿੱਚ ਡੁੱਬੀ ਹੋਈ ਹੈ। ਸੋ ਬਹੁਤ ਵੱਡਾ ਨੁਕਸਾਨ ਹੋਇਆ ਹੈ। ਔਰ ਅਸੀਂ ਸਾਡਾ ਈਵਨ ਜੇ ਗੁਰਦਾਸਪੁਰ ਦੀ ਗੱਲ ਕਰੀਏ ਤੇ ਗੁਰਦਾਸਪੁਰ ਦੇ ਵਿੱਚ ਸਾਨੂੰ ਦੁਵੱਲਿਓਂ ਮਾਰ ਪੈਂਦੀ ਹੈ। ਇੱਕ ਪਾਸੇ ਸਾਡੇ ਬਿਆਸ ਤੇ ਚੱਕੀ ਹੈ, ਦੂ- ਦੂਸਰੇ ਪਾਸੇ ਰਾਵੀ ਤੇ ਨਾਲ ਊਝ ਆ ਜਾਂਦੀ ਹੈ। ਸੋ ਜ਼ਿਆਦਾ ਬਾਰਿਸ਼ ਹੋਣ ਕਰਕੇ ਜਿਹੜੇ ਸਾਡੇ ਡੈਮ ਸੀ, ਉਹਨਾਂ ਤੋਂ ਪਾਣੀ ਛੱਡਣਾ ਮਜਬੂਰੀ ਸੀ। ਛੱਡਣ ਕਰਕੇ ਬਹੁਤ ਸਾਰਾ ਨੁਕਸਾਨ ਹੋਇਆ ਹੈ ਔਰ ਇਸ ਦੁੱਖ ਦੀ ਘੜੀ ਵਿੱਚ, ਮੁਸੀਬਤ ਦੀ ਘੜੀ 'ਚ ਸਾਡੀ ਸਮੁੱਚੀ ਜਿਹੜੀ ਆਈਐਮਏ, ਪ੍ਰਾਈਵੇਟ ਡਾਕਟਰ ਵੈਲਫੇਅਰ ਐਸੋਸੀਏਸ਼ਨ, ਸਾਰੇ ਅਸੀਂ ਜਿਹੜੇ ਸਾਡਾ ਲੋਕਲ ਡਿਸਟ੍ਰਿਕਟ ਦਾ ਹੈਲਥ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈਗੀ ਹੈ, ਪ੍ਰਸ਼ਾਸਨ, ਡਾਕਟਰ ਸਿਵਲ ਸਰਜਨ ਸਾਹਿਬ ਡਾਕਟਰ ਜਸਵਿੰਦਰ ਸਿੰਘ ਜੀ, ਸਾਡੇ ਅਸਿਸਟੈਂਟ ਸਿਵਲ ਸਰਜਨ ਡਾਕਟਰ ਕਲਸੀ ਜੀ, ਸਾਡੇ ਡੀਐਫਓ ਸਾਹਿਬ ਡਾਕਟਰ ਜਿੰਦਰ ਕੌਰ ਜੀ, ਅਸੀਂ ਇਹਨਾਂ ਦੇ ਨਾਲ ਹਰ ਵੇਲੇ, ਹਰ ਵਕਤ, ਹਰ ਪਲ, ਜਿੱਥੇ ਵੀ ਸਾਡੀਆਂ ਸੇਵਾਵਾਂ ਦੀ ਲੋੜ ਹੋਊਗੀ, ਅਸੀਂ ਇਹਨਾਂ ਦੇ ਨਾਲ ਹੈ। ਅਸੀਂ ਆਪਣੇ ਸਿਵਲ ਪ੍ਰਸ਼ਾਸਨ ਨੂੰ ਵੀ ਯਕੀਨ ਦਵਾਉਂਦੇ ਹਾਂ ਆਈਐਮਏ ਵੱਲੋਂ ਕਿ ਸਾਡੀਆਂ ਸੇਵਾਵਾਂ ਦੀ ਜਿੱਥੇ ਵੀ ਲੋੜ ਹੋਊਗੀ, ਅਸੀਂ ਤੁਹਾਡੇ ਨਾਲ ਹਮੇਸ਼ਾ ਚੌਵੀ ਘੰਟੇ ਤੁਹਾਡੇ ਨਾਲ ਖੜੇ ਹਾਂ। ਸ- ਸਿਵਲ ਸਰਜਨ ਸਾਹਿਬ ਜੀ ਨਾਲ ਅਸੀਂ ਬਹਿ ਕੇ ਗੱਲ ਕੀਤੀ ਸੀ ਔਰ ਚਾਰ ਐਂਬੂਲੈਂਸ ਦੀ ਇਹਨਾਂ ਨੇ ਇਮੀਡੀਏਟ ਡਿਮਾਂਡ ਕੀਤੀ ਸੀ। ਉਹ ਅਸੀਂ ਚਾਰ ਐਂਬੂਲੈਂਸ ਦੇ ਰਹੇ ਹਾਂ। ਸਾਡੀਆਂ ਐਂਬੂਲੈਂਸ ਜਿਹੜੀਆਂ ਹੈਗੀਆਂ ਨੇ, ਉਹ ਮਤਲਬ ਜਿੱਥੇ ਜਿੱਥੇ ਵੀ ਇਹ ਮਹਿਸੂਸ ਕਰਨਗੇ ਕਿ ਜ਼ਰੂਰੀ ਹੈ, ਉਸ ਜਗ੍ਹਾ ਤੇ ਉਹ ਜਾਣਗੀਆਂ। ਔਰ ਦੂਸਰੀ ਚੀਜ਼, ਕੁਛ ਜਿਹੜੀਆਂ ਬੇਸਿਕ ਚੀਜ਼ਾਂ ਦੀ ਜਿਹੜੀ ਸਰ ਜੀ ਨੇ ਪਹਿਲਾਂ ਹੀ ਦੱਸਿਆ, ਉਹ ਅਸੀਂ ਸਾਰੀਆਂ ਦੀ ਸਾਰੀਆਂ ਜਿਹੜੀਆਂ ਅਸੀਂ ਪ੍ਰੋਵਾਈਡ ਕੀਤੀਆਂ ਨੇ। ਔਰ ਅਗਾਂਹ ਵੀ ਜਦੋਂ ਤੁਸੀਂ ਸਮਝਦੇ ਹੀ ਹੋ ਕਿ ਜਦੋਂ ਫਲੱਡ ਥੱਲੇ ਜਾਂਦੇ ਨੇ, ਉਦੋਂ ਅੱਜ ਕੱਲ੍ਹ ਕਾਫੀ ਜਿੱਦਾਂ ਡੈਂਗੀ ਆ ਜਾਂ ਹੋਰ ਵਾਟਰਬੋਰਨ ਡਿਜ਼ੀਜ਼ ਜਿਹੜੀਆਂ ਆ ਜਾਂਦੀਆਂ ਨੇ, ਉਹਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਪ੍ਰਸ਼ਾਸਨ ਦੇ ਨਾਲ ਜਿੱਥੇ ਜਿੱਥੇ ਵੀ ਲੋੜ ਹੋਏਗੀ, ਅਸੀਂ ਨਾਲ ਪੂਰਾ ਸਾਥ ਦੇਵਾਂਗੇ।
ਅੱਜ ਦੇ ਬਾਰੇ ਜਿਹੜਾ ਆਹ ਜਿਹੜੀ ਡਾਕਟਰ ਸਾਹਿਬ ਦੱਸਦਾ ਇਸ ਦੇ ਬਾਰੇ।
ਬਸ ਸਭ ਤੋਂ ਵਧੀਆ।
ਹਾਂਜੀ, ਅੱਜ ਸਾਡੇ ਕੋਲੇ ਪ੍ਰਾਈਵੇਟ ਡਾਕਟਰਜ਼ ਐਸੋਸੀਏਸ਼ਨ ਤੇ ਆਈਐਮਏ ਦੇ ਨੁਮਾਇੰਦੇ ਸਾਡੇ ਕੋਲੇ ਆਏ ਨੇ, ਜਿਹੜੇ ਗੁਰਦਾਸਪੁਰ ਯੂਨਿਟ ਦੇ, ਤੇ ਡਾਕਟਰ ਸਾਹਿਬਾਨ ਅ, ਸਾਰੇ ਕਾਫੀ ਤਾਦਾਦ ਦੇ ਵਿੱਚ ਸਾਡੇ ਕੋਲ ਪਹੁੰਚੇ ਨੇ। ਤੇ ਇਹਨਾਂ ਨਾਲ ਸਾਡੀ ਮੀਟਿੰਗ ਹੋਈ ਸੀ ਪਹਿਲਾਂ ਵੀ ਇਹ ਫਲੱਡ ਦੇ ਸੀਜ਼ਨ ਨੂੰ ਦੇਖਦੇ ਹੋਏ ਵੀ ਸਾਡੀ ਐਡਮਿਨਿਸਟ੍ਰੇਸ਼ਨ ਦੀ ਕੋਈ ਸਪੋਰਟ ਕੀਤੀ ਜਾਵੇ, ਤਾਂ ਡਾਕਟਰ ਹੋਣੀ ਅੱਜ ਚਾਰ ਐਂਬੂਲੈਂਸਸ ਲੈ ਕੇ ਤੇ ਨਾਲ ਹੋਰ ਜਿਹੜਾ ਮਟੀਰੀਅਲ ਆ, ਮੈਡੀਸਨਸ ਨੇ, ਸੈਨੇਟਰੀ ਪੈਡਸ ਨੇ ਜਾਂ ਓਡੋਮਾਸ ਹੈ ਜਾਂ ਹੋਰ ਕਈ ਤਰ੍ਹਾਂ ਦਾ ਸਮਾਨ ਹੈਗਾ ਜਿਹੜਾ ਲੈ ਕੇ ਪਹੁੰਚੇ ਹੋਏ ਨੇ, ਤੇ ਤਾਂ ਕਿ ਉਹ ਜਿਹੜਾ ਫਲੱਡ ਹਿੱਟ ਏਰੀਆ ਦੇ ਵਿੱਚ ਅਸੀਂ ਉਹ ਸੇਵਾਵਾਂ ਦੇ ਸਕੀਏ। ਮੈਂ ਡਾਕਟਰ ਜਸਵਿੰਦਰ ਸਿੰਘ, ਸਿਵਲ ਸਰਜਨ ਗੁਰਦਾਸਪੁਰ, ਆਪਣੇ ਵੱਲੋਂ ਤੇ ਆਪਣੇ ਆਰਗੇਨਾਈਜੇਸ਼ਨ ਜਿਹੜੀ ਹੈਲਥ ਡਿਪਾਰਟਮੈਂਟ ਵੱਲੋਂ ਇਹ ਆਈਐਮਏ ਗੁਰਦਾਸਪੁਰ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਵੀ ਇਹ ਔਖੀ ਟਾਈਮ ਦੇ ਵਿੱਚ ਸਾਡੇ ਨਾਲ ਆ ਕੇ ਖੜੇ ਨੇ ਤੇ ਸੁਸਾਇਟੀ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ, ਤਾਂ ਕਿ ਇਹ ਜਿਹੜੀਆਂ ਸੇਵਾਵਾਂ ਅੱਜ ਕੱਲ੍ਹ ਔਖੀ ਘੜੀ ਦੇ ਵਿੱਚ ਸਾਨੂੰ ਹੈਲਥ ਸੇਵਾਵਾਂ ਕਾਫੀ ਕ੍ਰਿਟੀਕਲ ਹੋਈਆਂ ਹੋਈਆਂ ਨੇ ਤੇ ਉਹ ਉਹਦੇ ਵਿੱਚ ਯੋਗਦਾਨ ਪਾ ਰਹੇ ਨੇ। ਮੈਂ ਸਾਰੇ ਆਰਗੇਨਾਈਜੇਸ਼ਨ ਸਾਡੇ ਵੱਲੋਂ ਸਾਰੀ ਇਹ ਆਰਗੇਨਾਈਜੇਸ਼ਨ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ। Thank you.